ਹੈਲੋ ਜੀ, ਅੱਜ ਕੱਢਦੇ ਆ ਜੀ ਪਿੰਡ ਦਾ ਟੂਰ
ਬੱਸੀ ਕਲਾਂ ਦਾ।
ਬਸੀ ਕਲਾਂ ਤੇ ਹਾਂਜੀ।
ਸਾਡਾ ਬੱਟੀ। ਤੇ ਆਪਣੇ ਸਕੂਲ ਦਾ, ਬੱਸੀ ਕਲਾਂ ਸਕੂਲ ਦਾ ਤੇ
ਸਾਰੇ ਪਿੰਡ ਦਾ ਟੂਰ ਕੱਢਦੇ ਆ, ਤੁਹਾਨੂੰ ਮੇਨ ਮੇਨ ਜਗ੍ਹਾ ਦਿਖਾਉਂਦੇ ਆ ਤੇ ਸਾਰੇ ਪਿੰਡ 'ਚ ਘੁੰਮਾਂਗੇ। ਤੇ ਵੀਡੀਓ ਵਧੀਆ ਲੱਗੀ ਸ਼ੇਅਰ ਸ਼ੁਰੂ ਕਰ ਦਿਓ ਤੇ
ਸਬਸਕ੍ਰਾਈਬ ਕਰ ਲਓ ਚੈਨਲ ਤੇ ਅੱਗੇ ਹੋਰ ਵੀਡੀਓ ਦੇਖਣ ਵਾਸਤੇ ਸਬਸਕ੍ਰਾਈਬ ਕਰ ਲਓ ਚੈਨਲ।
ਸਬਸਕ੍ਰਾਈਬ ਕਰ ਦਿਓ। ਤੇ ਘੁਮਾਉਂਦੇ ਆ ਜੀ ਪਿੰਡ ਤੁਹਾਨੂੰ, ਵੀਡੀਓ ਦੇ ਨਾਲ ਬਣੇ ਰਹੋ ਤੇ ਵੀਡੀਓ ਸਕਿਪ ਨਾ ਕਰਿਆ ਕਰੋ ਤੇ ਫੁੱਲ ਦੇਖਿਆ ਕਰੋ।
ਪੂਰੀ ਵੀਡੀਓ ਦੇਖਿਓ,
ਆਹ ਹੈਗਾ ਜੀ ਸਾਡੇ ਰਵਿਦਾਸ ਚੌਂਕ ਤੇ ਆਹ ਚੱਬੇ ਵਾਲੋਂ ਆਉਂਦੀ ਆ ਤੇ ਇੱਧਰ ਨੂੰ ਸੈਦੋ ਪੱਟੀ ਆ ਤੇ ਆਹ ਸਾਡੇ ਬਸੀ ਕਲਾਂ ਅੰਦਰ ਨੂੰ ਵੜ ਜਾਂਦੀ ਆ ਸੜਕ, ਆਹ ਚੱਲ ਜਾਂਦੀ ਸਾਡੇ ਸਿੱਧੀ ਬਸੀ ਕਲਾਂ ਨੂੰ ਜੀ। ਤੇ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਰਵਿਦਾਸ ਮੰਦਿਰ ਬਸੀ ਕਲਾਂ ਦਾ। ਆਹ ਹੈਗੀਆਂ ਜੀ ਦੁਕਾਨਾਂ ਰਵਿਦਾਸ ਚੌਂਕ ਦੇ ਵਿੱਚ ਵਾ ਜੀ ਇਹ, ਸ਼੍ਰੀ ਗੁਰੂ ਰਵਿਦਾਸ ਚੌਂਕ 'ਚ। ਤੇ ਇਸ ਤੋਂ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ, ਵੀਡੀਓ ਨਾਲ ਬਣੇ ਰਹੋ।
ਹਵਾ ਸਾਡੇ ਪਿੰਡ ਦੀ ਗਰਾਊਂਡ।
ਆਹ ਹੈਗਾ ਜੀ ਸਾਡੇ ਬਸੀ ਕਲਾਂ ਦੇ ਸ਼੍ਰੀ ਗੁਰੂ ਰਵਿਦਾਸ ਮੰਦਿਰ। ਗਲੀ ਜਾਂਦੀ ਆ ਜਾਂਦੀ ਭੱਠੇ ਢਾਹੇ ਨੂੰ।
ਮਾਮਾ
ਲਓ ਜੀ, ਆ ਗਿਆ ਰੈਂਕੇ ਦਾ ਘਰ। ਆਹ ਹੈਗਾ ਰੈਂਕੇ ਦਾ, ਆਹ ਹੈਗਾ ਜੀ ਬਲੌਗਰ ਦਾ ਘਰ। ਇਹ ਆ ਆਹ ਵਾਲਾ, ਆਹ ਵਿਸ਼ਾਲ ਕਾ ਬਲੌਗਰ ਬਲੌਗਰ ਹੋਣਾ। ਇਹ ਆ ਆ ਆਪਣਾ ਹੀ ਆ। ਆਹ ਹੈਗਾ ਜੀ ਚੌਂਕ ਸਾਡੇ ਘਰ ਦੇ ਕੋਲ ਅਤੇ ਆਹ ਹੈਗਾ ਆ ਅਰਨ ਕਾ ਘਰ। ਆਹ ਗਾਂਹ ਚੱਲ ਜਾਂਦੀ ਸਾਡੇ ਘੁਮਾਰਾ ਮੁਹੱਲੇ ਨੂੰ ਜੀ। ਅਤੇ।
ਅਸੀਂ ਚੱਲਦੇ ਹਾਂ ਜੀ ਸਾਡੇ ਪਿੰਡ ਦੇ ਬਾਜ਼ਾਰ ਵੱਲ। ਬੱਸੀ ਕਲਾਂ ਦਾ ਬਾਜ਼ਾਰ ਪਿੰਡ ਦਾ। ਚੱਲਦੇ ਹਾਂ ਬਾਜ਼ਾਰ ਵੱਲ। ਅਜੇ ਥੋੜ੍ਹੀ ਜਿਹੀ ਅੰਕਲ ਆਪਣੀ ਬਣਾ। ਅਸੀਂ ਚੱਲਦੇ ਹਾਂ ਹੁਣ, ਤੁਹਾਨੂੰ ਦਿਖਾਉਂਦੇ ਹਾਂ ਜੀ ਆਪਣੇ ਪਿੰਡ ਦਾ ਟੂਰ। ਤੇ ਪਹਿਲਾਂ ਚੱਲਦੇ ਆਪਣੇ ਚੱਲਦੇ ਹਾਂ ਜੀ ਹੁਣ ਆਪਣੇ ਪਿੰਡ ਦੇ ਬਾਜ਼ਾਰ ਆ। ਪੂਰੀ ਵੀਡੀਓ ਦੇਖਿਓ ਤੇ ਸਬਸਕ੍ਰਾਈਬ ਕਰ ਦਿਓ। ਸਾਨੂੰ ਪੂਰੇ ਪਿੰਡ ਦਾ ਹਰ ਚੀਜ਼ ਦਿਖਾਵਾਂਗੇ। ਪੂਰੀ ਵੀਡੀਓ ਦੇਖਿਓ ਸਾਡੇ ਪਿੰਡ ਦੀ, ਅਸੀਂ ਤੁਹਾਨੂੰ ਸਾਰਾ ਕੁਝ ਦਿਖਾਵਾਂਗੇ ਕੀ ਹੈ ਸਾਡੇ ਪਿੰਡ 'ਚ।
ਚੱਲ।
ਤੇ ਦੇਖਿਓ ਪੂਰੀ ਵੀਡੀਓ ਤੇ ਬਣਦੇ ਬਣੇ ਰਹੋ ਵੀਡੀਓ ਨਾਲ। ਸਾਰੇ ਚੱਲਦੇ ਹਾਂ ਆਪਣੇ ਬੱਸੀ ਕਲਾਂ ਦੇ ਬਾਜ਼ਾਰ ਆ ਤੇ ਦੱਸਾਂਗੇ ਤੁਹਾਨੂੰ ਸਾਡੇ ਬਾਜ਼ਾਰ ਬਾਰੇ।
ਲਾਈਕ ਸਬਸਕ੍ਰਾਈਬ।
ਤੇ ਵੀਡੀਓ ਅੱਗੇ ਵੀ ਹੋਰ ਦੇਖਣ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਇੱਦਾਂ ਹੀ ਗਾਣਾ ਵੀਡੀਓ ਆਉਂਦੀ ਰਹਿਣੀ।
ਚੱਲ।
ਤੇ ਆਹ ਅਸੀਂ ਬਾਜ਼ਾਰ ਵਿੱਚ ਐਂਟਰ ਕਰ ਚੁੱਕੇ ਹਾਂ, ਅੱਗੇ ਬਾਜ਼ਾਰ ਆਇਆ ਮੰਦਰ ਆ ਸ਼ਿਵ ਜੀ ਦਾ।
ਵਲੋਗਰ।
ਹਾਂ, ਇਹ ਦਿਖਾਵਾਂਗੇ ਅੰਦਰ। ਆਹ ਕਿਹੜੀ ਦੁਕਾਨ ਦੇਖੀ ਆ ਬਾਜ਼ਾਰ ਦੀ? ਆਏ ਆਹ ਕੀ ਆ ਜੀ, ਸਿੰਧੂ ਦੀ ਦੁਕਾਨ ਹੈ ਜੀ, ਸਿੰਧੂ ਅੰਕਲ ਦੀ।
ਆ ਕਿਹਦੀ ਡਾਕਟਰ ਦੀ?
ਦਾ ਮਨਿਆਰੀ ਦਾ ਮੈਂ ਡਾਕਟਰ ਦੁਕਾਨ ਆ।
ਆਹ ਵਾ ਸ਼ਿੰਜੋ ਅੰਕਲ ਦਾ ਨਾਮ ਕੈਮਰਾਮੈਨ। ਤੇ ਇਹ ਸਾਡਾ ਜੀ ਵਿਆਹ ਇਹ ਹੈਗਾ ਆ, ਮਤਲਬ ਇਹ ਮਹੱਲਾ ਬਸੀ ਕਲਾਂ ਚ ਆਉਂਦਾ।
ਉਹ ਸਾਜੀ ਆ ਤੂੰ ਖਿੱਚ ਦੇਗਾ
ਮਾਰ ਦੇ ਕੈਮਰਾ ਅੰਦਰ। ਆਹ ਮੰਦਿਰ ਆ ਜੀ ਕ੍ਰਿਸ਼ਨ ਜੀ ਦਾ, ਤੇ ਇੱਧਰ ਅੱਗੇ ਮਾਤਾ ਮੰਦਿਰ ਆ ਤੇ ਸਿੱਖਾਂ ਦਾ ਗੁਰਦੁਆਰਾ ਜੀ। ਫੁੱਲ ਵੀਡੀਓ ਇੰਜੋਏ ਕਰੋ ਸਾਡੀ। ਅਰੇ ਸ਼ਾਰਟਕਟ ਆ ਜੀ। ਤੇ ਅੱਗੇ ਆ ਮਾਤਾ ਦਾ ਮੰਦਿਰ ਆ ਜਾਣਾ, ਦਿਖਾਓ ਭਾਜੀ
ਗੁਰਦੁਆਰਾ।
ਆਹ ਹੈਗਾ ਜੀ ਸਾਡੇ ਪਿੰਡ ਦਾ ਇਤਿਹਾਸਕ ਗੁਰਦੁਆਰਾ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਅਤੇ ਨਾਲ ਹੈਗਾ ਆ ਦੁਰਗਾ ਮਾਤਾ ਜੀ ਦਾ ਮੰਦਰ। ਆਹ ਹੈਗਾ ਜੀ ਦੁਰਗਾ ਮਾਤਾ ਜੀ ਦਾ ਮੰਦਰ ਆ।
ਹਾਂਜੀ। ਤੇ ਇੱਧਰ ਬਠੂਲਾ ਹੈ ਜੀ ਅੱਗੇ, ਉੱਧਰ ਜਾ ਕੇ ਉਹਨੇ ਕੋਈ ਨਹੀਂ।
ਗਲੀ।
ਆਹ ਗਲੀ ਇੱਧਰ ਨੂੰ ਇਸ ਇਸ ਇੱਧਰ ਬਠੂਲਾ ਆ ਜੀ। ਇੱਧਰ ਦਾ ਸਕੂਲ ਵੀ ਆਪਾਂ ਜਾਂਦੇ ਸਕੂਲ ਵੱਲ ਆਪਣੇ, ਤੇ ਬਣੇ ਰਹੇ ਵੀਡੀਓ ਨਾਲ ਚੱਲਦੇ ਹਾਂ।
ਮੈਂ ਤਾਂ ਕੋਈ ਚੱਕਰ ਦੱਸ ਵੀ ਸਹੀ।
ਦੱਸਿਆ ਤਾਂ ਹੈ ਆ ਡਾਕਟਰ ਦੁਕਾਨ ਆ ਜੀ ਪਵਨ ਦੇ, ਪਵਨ ਡਾਕਟਰ ਦੁਕਾਨ ਆ।
ਬਾਕੀ ਯੂਟਿਊਬਰ
ਤੁਹਾਨੂੰ ਪਤਾ ਹੀ ਹੈ ਅੰਦਰ ਦੀਵਾਲੀ ਆਉਣ ਵਾਲੀ ਹੈ ਤੇ ਲੋਕੀ ਨੇ ਪੇਂਟ ਕਰਾਉਂਦੇ ਪਏ ਘਰਾਂ 'ਚ। ਅਸੀਂ ਵੀ ਕਰਾਉਣਾ ਆਪਣੇ ਘਰ 'ਚ ਅਗਲੇ ਮਹੀਨੇ। ਦੁਸਹਿਰਾ ਵੀ ਆ ਗਿਆ ਨਾਲੇ। ਤੇ ਆਹ ਆਹ ਗਲੀ ਆਉਂਦੀ ਹੈ ਜੀ, ਇਹ ਵੀ ਥੱਲੇ ਨੂੰ ਜਾਂਦੀ ਆ। ਇਹ ਸ਼ਾਰਟਕੱਟ ਆ ਤੇ ਆਹ ਥੋੜਾ ਲੰਬਾ ਰਸਤਾ। ਉੱਧਰ ਲੈ ਕੇ ਆਉਂਦੇ ਅੰਕਲ ਮੋਰੇ ਤੇ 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 ਇੱਧਰ ਵਾ ਜੀ ਬਸੀ ਕਲਾਂ, ਇੱਧਰ ਬਠੂਲਾ ਆਪਾਂ ਜਾਣਾ ਬਸੀ ਕਲਾਂ। ਉੱਪਰ ਜਾ ਜਾਂਦਾ ਕੋਈ ਜਾਣ ਨਹੀਂ ਲੈਣ ਗਿਆ ਆਪਾਂ ਇੱਧਰ।
ਆ ਥੋੜਾ ਬੋਲ। ਚੱਲ ਚੱਲ
ਇੱਧਰ ਸਕੂਲ ਦੇ ਪਹਿਲਾਂ ਆਪਾਂ ਸਕੂਲ ਜਾ ਕੇ ਆਉਂਦੇ ਆਪਣੇ ਮਿਡਲ ਸਕੂਲ, ਆਪਣੇ ਸਰਕਾਰੀ ਸੈਕੰਡਰੀ ਸਕੂਲ ਬਸੀ ਕਲਾਂ ਜਾ ਕੇ ਆਉਂਦੇ ਆ। ਸਾਡੇ ਜਿੱਥੇ ਪੜ੍ਹ ਤੇ ਦਿਖਾਉਣਾ ਤੁਹਾਨੂੰ ਕਿੱਦਾਂ ਬਹੁਤ ਵਧੀਆ ਸਕੂਲ ਦਾ, ਇਹ ਦੇਖੀ ਜਾਓ ਪੂਰਾ, ਪੂਰੀ ਵੀਡੀਓ ਦੇਖਿਓ ਐਂਡ ਤੱਕ।
ਚੱਲ।
ਇੱਧਰ ਜਾਣਾ ਸ਼ਾਰਟਕੱਟ, ਇੱਧਰ ਵੀ ਰਾਹ ਪੈਂਦਾ ਸੀ, ਸ਼ਾਰਟਕੱਟ ਇੱਧਰ ਹੀ ਆਉਂਦਾ।
ਇਹਨੂੰ ਬੁਲਾਈ ਅੰਕਲ ਨੂੰ।
ਆ ਆ ਇੱਥੇ ਆ ਫੁੱਲ ਦੇ, ਮਤਲਬ ਫੁੱਲ ਦਾ ਬਿਜ਼ਨਸ ਚੱਲਦਾ ਇੱਥੇ ਆ। ਕੀ ਕਹਿੰਦੇ ਕਿੱਥੇ ਹੁੰਦੇ ਨੇ
ਹਾਂ, ਕਿੱਦਾਂ ਅੰਕਲ ਜੀ?
ਇੱਦਾਂ ਜੀ, ਵਧੀਆ ਜੀ, ਵਧੀਆ।
ਵਧੀਆ ਜੀ।
ਬਲੌਗ ਦੇ ਤੇ thank you. ਇੱਧਰ ਹੁਣ ਮਤਲਬ ਇਹ ਇਹ ਇੱਕ ਸ਼ਾਰਟਕੱਟ ਰਾਹ ਹੈ ਵੀ ਅੱਗੇ ਹੋ ਜਾਣੀ, ਅੱਗੇ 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 ਬਣਾ ਲਾ। ਇਹ ਸ਼ਾਰਟਕੱਟ ਰਾਹ ਹੈ ਇੱਕ।
ਅੱਛਾ।
ਤੇ ਇੱਧਰ ਬਠੂਲਾ, ਇੱਧਰ ਸਾਰਾ ਬਠੂਲਾ ਹੀ ਆ। ਉੱਧਰ ਮੂਹਰੇ ਇੱਕ ਮੰਦਿਰ ਆ ਸ਼ਿਵ ਜੀ ਦਾ, ਬਹੁਤ ਪੁਰਾਣਾ ਮੰਦਿਰ ਆ। ਤੇ ਫਿਲਹਾਲ ਆਪਾਂ ਤੁਹਾਨੂੰ ਪਤਾ ਜਾਣਾ ਸਕੂਲ ਵੱਲ ਪਹਿਲਾਂ, ਤੇ ਸਕੂਲ ਵੱਲ ਜਾਂਦੇ ਹਾਂ। ਪੂਰੀ ਵੀਡੀਓ ਇੰਜੋਏ ਕਰਿਓ ਤੇ ਬਣੇ ਰਹੋ ਵੀਡੀਓ ਨਾਲ।
ਗਾਂਹ ਦੁਸਹਿਰੇ ਦੀ ਵੀਡੀਓ ਵੀ ਆਉਣੀ, ਉਹ ਵੀ ਦੇਖਿਓ ਸਾਰੀਆਂ। ਦੀਵਾਲੀ ਦੇ ਵੀ ਆਉਣੀਆਂ, ਗਾਂਹ ਦੁਸਹਿਰੇ ਦੀ ਵੀਡੀਓ ਵੀ ਆਉਣੀਆਂ ਤੇ ਦੀਵਾਲੀ ਦੇ ਵੀ ਆਉਣੀਆਂ, ਉਹ ਵੀ ਪੂਰੇ ਵੀਡੀਓ ਦੇਖਿਓ ਸਾਡੀਆਂ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਸਾਡੇ ਕਰਕੇ ਇੱਥੇ ਇੱਥੇ ਤੱਕ ਪਹੁੰਚੇ ਅਸੀਂ ਤੇ ਗਾਂਹ ਤੁਸੀਂ ਵਧਾਉਣਾ। ਪੂਰੀ ਪੂਰੀ ਵੀਡੀਓ ਇੰਜੋਏ ਕਰਿਓ ਤੇ ਕਮੈਂਟ ਵਧੀਆ ਵਧੀਆ ਕਰੋ। ਤੇ ਆਪਣਾ ਬੱਸੀ ਕਲਾਂ ਦਾ ਦਾ ਪਿੰਡ ਨਾ, ਇੱਥੇ ਮੇਲੇ ਵੀ ਕਾਫੀ ਹੁੰਦੇ, ਤਿਉਹਾਰ ਵੀ, ਦੀਵਾਲੀ, ਦੁਸਹਿਰਾ, ਤੇ ਇੱਥੇ ਦੁਸਹਿਰਾ ਬਹੁਤ ਵਧੀਆ ਮਨਾਇਆ ਜਾਂਦਾ, ਵੱਡਾ ਹੁੰਦਾ। ਤੇ ਤੁਹਾਨੂੰ ਦੁਸਹਿਰੇ ਦੇ ਵੀ ਦਿਖਾਵਾਂਗੇ ਵੀਡੀਓ, ਕੋਈ ਨਹੀਂ, ਆ ਲੈਣ ਦਿਓ ਦੁਸਹਿਰਾ ਵੀ, ਤੇ ਪੂਰੀ ਵੀਡੀਓ ਵੀ ਦੇਖਿਓ ਸਾਡੀਆਂ ਸਾਰੀਆਂ। ਉਹ ਵੀਡੀਓ ਦੇਖਣ ਲਈ ਸਬਸਕ੍ਰਾਈਬ ਕਰ ਦਿਓ ਚੈਨਲ 'ਚ। ਤੇ ਆਪਾਂ ਹੁਣ ਆਪਣੇ ਸਕੂਲ ਦੇ ਨੇੜੇ ਆ ਚੁੱਕੇ ਹਾਂ। ਇੱਧਰ ਬਠੁੱਲਾ ਤੁਹਾਨੂੰ ਦੱਸਿਆ ਹੀ ਆਪਾਂ, ਤੇ ਸਾਰਾ ਇੱਧਰ ਬਠੁੱਲੇ ਦਾ ਮੁਹੱਲਾ ਹੈ। ਤੇ ਆਹ ਸਾਡਾ ਸਕੂਲ ਦਾ, ਆਹ ਸਕੂਲ ਦੀ ਬੈਕ ਸਾਈਡ ਆਹ ਜਿਹੜੀ ਕੰਧ ਆ ਨਾ ਬਾਹਰ ਦਿਖ ਰਹੀ ਪੀਲੀ ਜੀ, ਜਿਹੜੀ ਸਕੂਲ ਦੀ ਕੰਧ ਆ ਬਾਹਰਲੀ, ਤੇ ਅੰਦਰ ਹੁਣ ਤੁਹਾਨੂੰ ਦਿਖਾਉਂਦੇ ਐਂਟਰ ਕਰਕੇ, ਕਿਉਂਕਿ ਬਾਹਰਲਾ ਗੇਟ ਤਾਂ ਖੁੱਲ੍ਹਾ ਹੁੰਦਾ, ਸਾਡੇ ਸਕੂਲ ਦਾ ਜਿਹੜਾ ਅੰਦਰ ਜਿੰਦਾ ਉਹ ਲੱਗਾ ਹੁੰਦਾ। ਮੈਂ ਕਹਿੰਦਾ ਖੁੱਲ੍ਹਾ ਵੀ, ਤੁਹਾਨੂੰ ਅੰਦਰ ਘੁੰਮ ਕੇ ਦਿਖਾਵਾਂਗੇ ਸਾਰਾ। ਤੇ ਪੂਰੀ ਵੀਡੀਓ ਦੇਖਿਓ ਤੇ ਵੀਡੀਓ ਨਾਲ ਬਣੇ ਰਹੋ। ਤੇ ਚੱਲਦੇ ਆ ਵੀਡੀਓ। ਤੇ ਮੈਂ ਤੁਹਾਨੂੰ ਇੱਕ ਵਾਰੀ ਫੇਰ ਕਹਿਣ ਲੱਗਾ ਕਿ ਗਾਂਹ ਦੁਸਹਿਰਾ ਆਉਣ ਵਾਲਾ ਤੇ ਦੀਵਾਲੀ ਵੀ ਆਉਣ ਵਾਲੀ ਆ। ਦੁਸਹਿਰੇ ਨੂੰ ਪੰਦਰਾਂ ਦਿਨ ਰਹਿ ਗਏ ਸਟਾਰਟ ਹੋਣ ਨੂੰ, ਤੇ ਉਹ ਸਾਰੀਆਂ ਵੀਡੀਓ ਦਿਖਾਵਾਂ ਤੁਹਾਨੂੰ ਰਾਮਲੀਲਾ ਦੀਆਂ, ਜੋ ਵੀ ਚਲੋ ਹੁੰਦਾ ਹੀ ਸਾਨੂੰ ਪਤਾ ਹੀ ਆ, ਜੋ ਵੀ ਰਮਾਇਣ ਵਿੱਚ ਹੋਇਆ ਸਾਰਾ ਦੁਸਹਿਰੇ ਤੋਂ ਪਹਿਲਾਂ ਤੇ ਹੁੰਦਾ। ਦੁਸਹਿਰੇ ਦੇ ਦੁਸਹਿਰੇ ਦੀਆਂ ਸਾਰੀਆਂ ਵੀਡੀਓ ਦੇਖਣ ਵਾਸਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲਓ। ਤੇ ਦੀਵਾਲੀ ਦੀਆਂ ਵੀ ਗਾਂਹ ਵੀਡੀਓ ਆਉਣਗੇ ਤੇ ਪਤੰਗ ਵੀ ਲਿਆਣੇ ਅਸੀਂ, ਪਤੰਗਾਂ ਦੀ ਪਾਵਾਂਗੇ। ਤੇ ਚਲੋ ਅਸੀਂ ਜਿਹੜੇ ਗੱਲ ਤੇ ਉੱਤੇ ਜਾਂਦੇ ਸੀ, ਹੁਣ ਆਪਾਂ ਹੋਣ ਲੱਗੇ ਆਪਣਾ ਸਕੂਲ ਬੱਸੀ ਕਲਾਂ ਦਾ। ਆਹ ਸਕੂਲ ਆ, ਸਕੂਲ ਦੀ ਕੰਧ ਆ, ਤੇ ਸਕੂਲ ਦੇ ਗੇਟ ਤੇ ਜਾਂਦੇ ਆਪਾਂ। ਆਹ ਵਾ ਇਹ ਸਕੂਲ ਦਾ, ਸਕੂਲ ਦੀ ਕੰਧ, ਤੇ ਇੱਧਰ ਆ ਗਰਾਊਂਡ ਆ, ਤੇ ਅੰਦਰ ਜਾਂਦੇ ਹਾਂ। ਇੱਧਰ ਸਾਡਾ ਪਿੰਡ ਆ ਜੀ ਬੱਸੀ ਕਲਾਂ, ਜਿੱਧਰੋਂ ਅਸੀਂ ਆਏ ਆ, ਤੇ ਇੱਧਰ ਸਾਦੋ ਪੱਟੀ ਵੀ ਨਾਲੇ ਪੈਂਦਾ, ਉੱਧਰ ਵੀ ਜਾ ਕੇ ਦਿਖਾਵਾਂਗੇ ਆਪਾਂ ਤੁਹਾਨੂੰ। ਮੇਰੇ ਪਾਣੀ ਖੜਾ, ਧਿਆਨ ਨਾਲ ਜਾਣਾ ਪੈਣਾ, ਕੱਪੜੇ ਗੰਦੇ ਹੋ ਜਾਣੇ।
ਆਹ ਆ ਗਏ ਜੀ ਸਾਡੇ ਸਕੂਲ। ਇਹ ਹੈਗਾ ਆ ਵੱਡਾ ਸਕੂਲ ਸਾਡੇ ਪਿੰਡ ਦਾ, ਜਿਹੜਾ ਆ ਪਲੱਸ ਟੂ।
ਹੈ ਨਾ ਜੀ, ਆਹ ਸਾਡਾ ਸਕੂਲ ਆ ਬੱਸੀ ਕਲਾਂ, ਤੇ ਚੱਲਦੇ ਆ ਸਕੂਲ ਦੇ ਅੰਦਰ। ਆਜੋ, ਬਣੇ ਰਹੋ ਵੀਡੀਓ ਨਾਲ। ਤੇ ਮੀਂਹ ਮੂੰਹ ਕਰਕੇ ਕਾਫੀ ਖਲਾਰੇ ਜਿਹੇ ਪੈ ਗਏ ਗਰਾਊਂਡ 'ਚ ਵੀ। ਸਾਡੇ ਸਕੂਲ ਦੀ ਗਰਾਊਂਡ ਆ। ਅਮਨ ਟੂਰਨਾਮੈਂਟ ਸ਼ੁਰੂ ਹੋਣੇ ਸਾਡੇ ਸਕੂਲ ਦੇ, ਤੇ ਗਰਾਊਂਡ ਸਾਰੀ ਸਾਫ਼ ਕਰਾਉਣੀ ਆ। ਤੇ ਤੇ ਆਹ ਹੁਣ ਅੰਦਰਲੇ ਗੇਟ ਕੋਲ ਅਸੀਂ ਪਹੁੰਚ ਗਏ ਆ, ਪਰ ਜਿੰਦਾ ਲੱਗਾ, ਅੰਦਰ ਨਹੀਂ ਜਾ ਹੋਣਾ, ਇਸ ਕਰਕੇ ਇੱਥੋਂ ਮੁੜਾਂਗੇ ਅਸੀਂ। ਤੁਹਾਨੂੰ ਅੰਦਰ ਇੱਥੋਂ ਕੈਮਰਾ ਮਾਰ ਕੇ ਤੁਹਾਨੂੰ ਦਿਖਾਉਂਦੇ ਹਾਂ ਅਸੀਂ ਸਕੂਲ। ਤੇ ਇੱਧਰ ਬਾਈ ਆਹ ਇੱਧਰ ਬਾਹਰ ਪੈਂਦਾ ਆ ਪਰਸੋਂ ਤੇ ਲਹਿਲੀ। ਤੇ ਇਹ ਅੰਬ, ਗਰਮੀ ਨਾਲ ਅੰਬ ਕਾਫੀ ਆ ਰਿਹਾ, ਹੁਣ ਤਾਂ ਥੋੜਾ ਸਿਆਲ ਆ ਚੁੱਕਿਆ ਮਾੜਾ ਮਾੜਾ, ਕਾਫੀ ਸ਼ੁਰੂ ਹੋ ਗਿਆ ਵਾ। ਤੇ ਜਿੰਦਾ ਲੱਗਾ ਹੋਇਆ ਵਾ।
ਆਹ ਸਾਡਾ ਸਕੂਲ ਤੇ ਕਲਾਸਾਂ, ਤੇ ਤੁਸੀਂ ਸਕੂਲ ਸਾਡਾ ਦੇਖ ਹੀ ਲਿਆ ਆ। ਹੁਣ ਚੱਲਦੇ ਅਸੀਂ ਆਪਣੇ ਪਿੰਡ ਵੱਲ, ਜੋ ਵੀ ਵਧੀਆ ਵਧੀਆ ਚੀਜ਼ ਜਗ੍ਹਾ ਆ ਤੇ ਤੁਹਾਨੂੰ ਦਿਖਾਉਂਦੇ ਆ ਕਿ ਅਸੀਂ ਦੇਖਣ ਯੋਗ ਜੋ ਵੀ ਆ। ਤੇ ਬਣੇ ਰਹੇ ਪੂਰੀ ਵੀਡੀਓ ਨਾਲ ਤੇ ਚੱਲਦੇ ਹਾਂ। ਸਕੂਲ ਦਾ ਜਿੰਦਾ ਲੱਗਾ ਸੀਗਾ, ਤੁਹਾਨੂੰ ਦਿਖਾਵਾਂਗੇ ਚਾਬੀ ਲਾ ਕੇ।
ਹਾਂ।
ਸਾਰਾ ਸਕੂਲ ਤੁਹਾਨੂੰ ਦਿਖਾਵਾਂਗੇ ਅੰਦਰੋਂ ਕਿਸੇ ਦਿਨ, ਕਮਰੇ ਸਾਰੇ ਜਿੰਨੇ ਵੀ ਆ। ਜੇ ਕੋਈ ਉੱਥੇ ਪ੍ਰੋਗਰਾਮ ਹੈ ਨਾ ਸਕੂਲੋਂ, ਟੀਚਰ ਡੇ ਸਾਡੇ ਪੰਜ ਨੂੰ, ਉਹ ਉੱਥੇ ਉਦੋਂ ਦਿਖਾਵਾਂਗੇ ਅਸੀਂ।
ਸਤਿ ਸ਼੍ਰੀ ਅਕਾਲ ਆਂਟੀ।
ਤੇ ਚੱਲਦੇ ਹਾਂ ਅਸੀਂ ਸਿੱਧਾ ਰੋਡ ਤੋਂ ਹੁੰਦੇ ਹਾਂ ਅਸੀਂ ਆਪਣੇ ਪਿੰਡ ਵੱਲ ਨੂੰ ਚੱਲਦੇ, ਸੱਦਰ ਤੇ ਚੱਲਦੇ ਹਾਂ ਅਸੀਂ ਹੁਣ। ਤੇ ਇਹ ਇਹ ਸੀਗਾ ਬੜਾ ਸਕੂਲ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ। ਤੇ ਹੁਣ ਅਸੀਂ ਚੱਲਦੇ ਛੋਟਾ ਸਕੂਲ ਬੱਸੀ ਕਲਾਂ ਦੇ ਛੋਟੇ। ਤੇ ਹੁਣ ਅਸੀਂ ਚੱਲਦੇ ਹਾਂ ਛੋਟੇ ਸਕੂਲ ਬੱਸੀ ਕਲਾਂ ਦੇ। ਇਹ ਸੀਗਾ ਸਾਡਾ ਬੜਾ ਸਕੂਲ, ਦਿਖਾ ਦੇ ਬਾਹਰੋਂ ਇੱਕ ਵਾਰੀ। ਤੇ ਹੁਣ ਅਸੀਂ ਚੱਲਦੇ ਹਾਂ ਛੋਟੇ ਸਕੂਲ ਬੱਸੀ ਕਲਾਂ ਦੇ। ਉਹ ਤੇ ਅਸੀਂ ਚੱਲੇ ਹੁਣ ਛੋਟੇ ਸਕੂਲ ਤੇ ਦੋ ਰੋਡ ਰੋਡ ਆ ਉੱਦਾਂ, ਇੱਕ ਇੱਧਰ ਸ਼ੋਰਟਕੱਟ ਵਾ ਜਿੱਧਰ ਅਸੀਂ ਆਏ ਸੀ ਆਹ ਬੜਾ ਸਕੂਲ ਦੇਖਣ, ਤੇ ਇੱਕ ਉਹ ਮਗਰ ਦੀ ਹੈ ਸੱਜੀ ਸਾਈਡ, ਤੇ ਆਪਾਂ ਸ਼ੋਰਟਕੱਟ ਜਾਂਦੇ ਹਾਂ ਇੱਧਰ ਦੀ। ਤੇ ਬਣੇ ਰਹੋ ਵੀਡੀਓ ਤੋਂ ਨਾਲ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵਲੋਗ ਦੇਖ ਕੇ ਸਬਸਕ੍ਰਾਈਬ ਤੁਸੀਂ ਕਰਦੇ ਨਹੀਂ। ਪੰਜਾਬ ਦੀਆਂ ਰੌਣਕਾਂ ਚੈੱਕ ਕਰੋ, ਚੈੱਕ ਕਰੋ। ਖੇਤ ਦੇਖੋ ਕਿੰਨੇ ਵਧੀਆ ਖੇਤ। ਆਹ ਆਹ ਸਕੂਲ ਦੀ ਕੰਧ ਆਹ। ਚੱਲ ਚੱਲਦੇ ਹਾਂ ਛੋਟੇ ਸਕੂਲ ਵੱਲ ਅਸੀਂ, ਜਿੱਧਰ ਅਸੀਂ ਆਏ ਸੀ। ਤੇ ਸਾਨੂੰ ਜਿੱਦਾਂ ਤੁਹਾਨੂੰ ਪਤਾ ਹੀ ਆ, ਇੱਧਰ ਬੱਸੀ ਕਲਾਂ ਦਾ ਰੋਡ ਆ ਪਿੰਡੋਂ ਜਾਂਦਾ, ਇੱਧਰ ਹੈਗਾ ਬਠੁੱਲੇ ਦਾ। ਅਸੀਂ ਬਠੁੱਲੇ ਵੱਲ ਨਹੀਂ ਜਾਣਾ ਹੈਗਾ ਜੀ, ਅਸੀਂ ਆਉਣਾ ਬੱਸੀ ਕਲਾਂ ਵੱਲ। ਤੇ ਚੱਲਦੇ ਹਾਂ ਥੋੜ੍ਹਾ ਛੋਟੇ ਸਕੂਲ ਚੱਲਦੇ ਹਾਂ ਅਸੀਂ। ਵੀਹ ਮਿੰਟ ਚਾਲੀ ਮਿੰਟ ਚੱਲ ਤੇ ਚੱਲਦੇ ਛੋਟੇ ਸਕੂਲ ਵੱਲ। ਤੁਹਾਨੂੰ ਦੁਸਹਿਰਾ ਗਰਾਊਂਡ ਵੀ ਦਿਖਾ ਕੇ ਲੈ ਕੇ ਆਵਾਂਗੇ ਅਸੀਂ, ਜਿੱਥੇ ਦੁਸਹਿਰਾ ਮਨਾਉਣਾ ਆਹ। ਚੱਲ ਚੱਲਦੇ ਹਾਂ ਛੋਟੇ ਸਕੂਲ ਵੱਲ ਤੇ ਤੁਹਾਨੂੰ ਉਹ ਵੀ ਦਿਖਾ ਕੇ ਲਾਵਾਂਗੇ ਆਪਾਂ, ਸਰਾਏ ਦਿਖਾ ਕੇ ਲੈ ਕੇ ਆਵਾਂਗੇ ਜਿੱਥੇ ਸੂਪ ਪਾਉਂਦੇ ਹੁੰਦੇ ਦੁਸਹਿਰੇ ਵਾਲੇ ਦਿਨ। ਦੁਸਹਿਰੇ ਤੋਂ ਪਹਿਲਾਂ ਰਾਮਲੀਲਾ ਝਾਕੀਆਂ ਵੀ ਪਾਉਂਦੇ ਹੁੰਦੇ ਆ, ਉਹ ਵੀ ਉੱਧਰ ਵੀ ਜਾ ਕੇ ਆਵਾਂਗੇ ਅਸੀਂ। ਕੋਈ ਨਹੀਂ, ਹਜੇ ਪੂਰਾ ਬਾਜ਼ਾਰ ਦਿਖਾਉਣਾ ਹੈ ਤੁਹਾਨੂੰ, ਦਿਖਾਇਆ ਤਾਂ ਕੁਛ ਵੀ ਨਹੀਂ ਹੈਗਾ ਇੰਨੀ ਦੂਰ ਤੋਂ। ਤੇ ਹੁਣ ਚੱਲਦੇ ਹਾਂ ਛੋਟੇ ਸਕੂਲ ਵੱਲ ਤੇ ਬਣੇ ਰਹੋ ਵੀਡੀਓ ਨਾਲ, ਪੂਰੀ ਵੀਡੀਓ ਨਾਲ ਇੰਜੋਏ ਕਰੋ। ਕੋਈ ਨਹੀਂ, ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ ਨਿਊ ਵੀਡੀਓ ਦੇਖਣ ਵਾਸਤੇ। ਤੇ ਆਹ ਦੋ ਮੋੜ ਸੀਗੇ ਇੱਕ ਮੋਰੇ, ਇੱਕ ਲੈਣ ਇੱਧਰ ਖੁੱਲ੍ਹਾ ਪੈਂਦਾ ਹੈ ਸਿੱਧਾ ਜਾ ਕੇ, ਇੱਧਰ ਪੈਂਦਾ ਬੱਸੀ ਕਲਾਂ। ਅਸੀਂ ਜਾਣਾ ਸਿੱਧਾ ਸਕੂਲ ਵਾਲਾ ਬੱਸੀ ਕਲਾਂ। ਤੇ ਹੁਣ ਚੱਲਦੇ ਅਸੀਂ ਛੋਟੇ ਸਕੂਲ, ਇੱਧਰ ਵੀ ਖੁੱਲ੍ਹਾ ਪੈਂਦਾ ਹੈ, ਇੱਧਰ ਬੱਸੀ ਪੈਂਦਾ, ਇੱਧਰ ਵੀ ਬੱਸੀ ਪੈਂਦਾ ਹੈ। ਹੁਣ।
ਜਿਹੜਾ ਸਕੂਲ ਇੱਧਰ ਵੱਡਾ ਤੇ ਕੁਛ ਨਹੀਂ ਹੈਗਾ ਤੇ ਬਣੇ ਰਹੋ ਵੀਡੀਓ ਨਾਲ। ਸਬਸਕ੍ਰਾਈਬਰ ਵਧੀਆ ਵਧੀਆ। ਉਹ ਜਗ੍ਹਾ ਆ ਪੀਰਾਂ ਦੇ ਖਜੂਰਾਂ ਵਾਲੀ ਵਾਲੀ ਖਜੂਰਾਂ ਜਗ੍ਹਾ ਆ। ਆਓ, ਉੱਥੇ ਮੇਲਾ ਬਹੁਤ ਹੁੰਦਾ ਵਧੀਆ ਕਾਫੀ ਸਾਰਾ। ਤੇ ਚੱਲਦੇ ਹੁਣ ਸਕੂਲ ਵਾਲਾ, ਅਸੀਂ ਸ਼ਾਰਟਕਟ ਆਉਂਦੇ ਹਾਂ ਸਕੂਲ ਦੇ ਪਿੱਛੋਂ ਜਾਂਦੇ ਹਾਂ। ਆ ਚੁੱਕਿਆ ਜੀ ਸਾਡੇ ਸਕੂਲ ਦੀ ਬੈਕ ਸਾਈਡ, ਭੀੜੀ ਜਿਹੜੀ ਜਾਂਦੇ ਹਾਂ ਸ਼ਾਰਟਕਟ। ਇਹਦਾ ਫਰੰਟ ਹੀ ਦਿਖਾਵਾਂਗੇ ਤੁਹਾਨੂੰ ਅਸੀਂ। ਤੇ ਫਿਲਹਾਲ ਤੇ ਮੰਦਿਰ ਦੇ ਪਿੱਛੇ ਜਾਂਦੇ ਸੀ, ਮਾਤਾ ਦਾ ਮੰਦਿਰ ਨਾਲ ਇੱਧਰ ਦਿਖਾਇਆ ਤੁਹਾਨੂੰ ਪਹਿਲੇ ਵੀ ਅਸੀਂ। ਤੇ ਉਹਦੇ ਮੰਦਿਰ ਦੇ ਪਿੱਛੋਂ ਜਾਂਦੇ ਅਸੀਂ ਹੋ ਕੇ ਉਹ ਮੰਦਿਰ ਦੀ ਬੈਕ ਸਾਈਡ ਆ। ਆਹ ਟਾਵਰ ਆ ਜੀ, ਟਾਵਰ ਆ ਜੀ ਫੋਰ ਜੀ ਫਾਈਵ ਜੀ, ਪਤਾ ਨੀ ਕਿਹੜੇ ਆ। ਆ ਜਾਂਦੇ ਅੱਗੇ ਮਾਤਾ ਚੱਲਾਂਗੇ। ਆ ਆਹ ਸਕੂਲ ਦੀ ਬੈਕ ਸਾਈਡ।
ਕੱਚੀ ਕੰਧ।
ਕੱਚੀ ਕੰਧ ਇਹ ਪੱਕੀ ਆ ਵੈਸੇ, ਅੰਬੂਜਾ ਸੀਮੈਂਟ ਨਾਲ ਬਣੀ ਆ। ਆ ਟਾ ਆਹ ਸਕੂਲ ਦੇ ਬੈਕ ਸਾਈਡ ਆ ਮੰਦਰ ਆ ਮੰਦਰ ਆ ਜੀ, ਮਾਤਾ ਮੰਦਰ ਬੈਕ ਸਾਈਡ, ਠੀਕ ਆ ਜੀ। ਤੇ ਉਧਰ ਸਾਡਾ ਬੜਾ ਸਕੂਲ ਸੀ ਜਿੱਧਰ ਅਸੀਂ ਆਏ ਆ, ਠੀਕ ਆ। ਬਠੁੱਲਾ ਇੱਧਰ ਹੀ ਪੈਂਦਾ, ਕੋਈ ਚੱਕਰ ਨਹੀਂ। ਤੇ ਉਹ ਮੰ- ਜਗ੍ਹਾ ਹੈ ਜੀ ਪੀਰਾਂ ਦੀ, ਠੀਕ ਹੈ ਜੀ। ਤੇ ਇੱਧਰ ਚੱਕੀ ਹੈ ਦਿਖਾ, ਉੱਧਰ ਵੀ ਜਾਂਦੇ ਹਾਂ ਅਸੀਂ ਸੈਦ ਪਟਿਆਲ। ਤੇ ਤੇ ਆ ਗਏ ਸਕੂਲ ਦੀ ਬੈਕ ਸਾਈਡ ਤੇ ਆ ਟਾਵਰਾਂ ਵਾਲਾ ਅੰਦਰ ਸਿਸਟਮ ਪਤਾ ਨੀ ਕੀ ਆ ਮੁੰਡਾ ਟਾਵਰ ਵਾ। ਬਾਕੀ ਦਾ ਪੂਰਾ ਵਧੀਆ ਲੱਗਦਾ। ਤੇ ਹੁਣ ਅਸੀਂ ਚੱਲਦੇ ਆ ਫੇਰ ਬਾਜ਼ਾਰ ਵੱਲ ਨੂੰ, ਕਿਉਂਕਿ ਦੁਕਾਨਾਂ ਕਾਫੀ ਰਹਿੰਦੀਆਂ, ਤੁਹਾਨੂੰ ਦਿਖਾਉਣਾ ਬਾਜ਼ਾਰ ਇਹਦਾ ਥੋੜ੍ਹਾ ਬਹੁਤਾ ਦਿਖਾਇਆ ਤੁਹਾਨੂੰ। ਤੇ ਵੀ ਚੱਲਦੇ ਹਾਂ ਬਾਜ਼ਾਰ ਵੱਲ ਨੂੰ ਅਸੀਂ। ਤੇ ਇੱਧਰ ਵੀ ਆ, ਇੱਧਰ ਆ ਵੀ ਸਾਡੇ ਬੜਾ ਸਕੂਲ ਜਾਂਦਾ ਰਾਹ ਇੱਧਰਲਾ, ਠੀਕ ਆ। ਤੇ ਆਹ ਅੱਗੇ ਅੱਗੇ ਦਿਖਾਉਂਦੇ ਆ ਜੋ ਅੱਗੇ।
ਬਾਬਾ
ਬੰਦ ਕਰਦਾ। ਹੁਣ ਅਸੀਂ ਚੱਲਦੇ ਹਾਂ ਆਵੇ ਸੱਦੋ ਪੱਟੀ ਪੈਂਦਾ ਤੇ ਇੱਧਰ ਬਾਜ਼ਾਰ ਆ, ਬਾਅਦ ਚ ਜਾਂਦੇ ਇੱਧਰ ਥੋੜ੍ਹਾ।
ਹੂੰ, ਬੋਲ ਕੁਝ।
ਆਹ ਦੁਕਾਨ ਆ ਜੀ ਅੰਕਲ ਜੀ, ਦਰਜੀ ਅੰਕਲ ਜੀ, ਅੰਕਲ ਆਉਣਾ ਨੂੰ ਪਤਾ ਨਹੀਂ ਪਰ ਉੱਥੇ ਆਇਆ ਹੋਇਆ ਕੱਪੜੇ ਸੀਣ, ਠੀਕ ਆ ਜੀ।
ਬੋਲ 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 ਬੋਲ, ਜੋ ਮਰਜ਼ੀ ਬੋਲ।
ਅੰਕਲ ਬੋਲੂੰਗਾ, ਅੰਕਲ ਬੋਲ ਕੁਛ।
ਇਹ ਬਾਜ਼ਾਰ ਦੀ ਬਹੁਤ ਮਸ਼ਹੂਰ ਦੁਕਾਨ ਆ।
ਮੈਂ ਨਹੀਂ ਬੋਲਣਾ।
ਚੱਲ
ਤੇ ਚੱਲੇ ਸੱਦੋ ਪੱਟੀ ਵੱਲ ਜਾਂਦੇ ਆ। ਕਿਆ ਇੱਧਰ ਛੋਟਾ ਬਾਜ਼ਾਰ ਆ, ਉੱਧਰ ਵੱਡਾ ਬਾਜ਼ਾਰ ਆ ਥੋੜ੍ਹਾ।
ਚੱਲ
ਚੱਲਦੇ ਹਾਂ ਹੁਣ ਸੱਦੋ ਪੱਟੀ ਵੱਲ ਅਸੀਂ, ਤੇ ਹੁਣ ਉੱਧਰ ਵੀ।
ਚੱਲ, ਪਿੱਛੇ ਨੂੰ ਮੂੰਹ ਕਰਨਾ
ਆਹੋ, ਬਸੀ ਕਲਾਂ ਦਾ ਪਿੰਡ ਕਾਫੀ ਵੱਡਾ ਤੇ ਸੱਦੋ ਪੱਟੀ ਦਾ ਛੋਟਾ, ਇੱਥੋਂ ਲੈ ਕੇ ਆਉਣਾ ਕਹੀਏ ਬਸ।
ਅੱਗੇ ਤੋਂ।
ਤੇ ਬਣੇ ਪਿਆ ਪੂਰੀ ਵੀਡੀਓ ਨਾਲ, ਠੀਕ ਆ। ਤੇ ਚੱਲਦੇ ਹਾਂ, ਚੱਲ ਆਉਣਾ ਬਣਾ ਲਵਾਂ ਆ ਗਿਆ ਚੱਲ ਮਨ ਕਰਤੀ।
ਤੇ ਆਹ ਵਾ ਸੈਦੋ ਪੱਟੀ ਪਿੰਡ, ਤੇ ਆ ਸੈਦੋ ਪੱਟੀ ਪਿੰਡ।
ਕਰੋਨਾ ਚੱਲਦਾ ਪਿਆ।
ਆ ਗਿਆ ਮੇਰਾ ਪੁਰਾਣਾ ਸਕੂਲ, ਜਿੱਥੇ ਮੈਂ ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਪੜ੍ਹਿਆ ਹਾਂ। ਹੌਲੀ ਹੌਲੀ ਤੁਰ ਲਾ ਤਾਂ। ਹਾਂ, ਠੀਕ ਆ। ਤੇ ਇੱਧਰ ਆ ਜੈਨ ਰੋਡ, ਇੱਧਰ ਵਾ ਬਸੀ ਰੋਡ, ਘੁੰਮ ਕੇ ਸ਼ਾਰਟਕਟ ਜਾਂਦਾ ਸ਼ਹਿਰ ਗਰਾਊਂਡ ਵੱਲ। ਤੇ ਚਲੋ ਹੁਣ ਆਪਾਂ ਹੁਣ ਇੱਥੋਂ ਵਾਪਸ ਮੁੜਦੇ ਹਾਂ, ਠੀਕ ਆ, ਕਿਉਂਕਿ ਇੰਨਾ ਕੁ ਹੀ ਆ ਇਹ। ਆ ਮੇਰਾ ਸਕੂਲ ਆ ਜੀ, ਛੋਟਾ ਗੇਟ ਆ ਸਕੂਲ ਦਾ, ਆਹ ਛੋਟਾ ਗੇਟ ਆ ਸਕੂਲ ਦਾ, ਮਤਲਬ ਪੁਰਾਣਾ ਸਕੂਲ ਆ, ਹੁਣ ਤਾਂ ਉੱਥੇ ਵੱਡੇ ਸਕੂਲ ਪੜ੍ਹਦਾ। ਤੇ ਆਹ ਆ ਜੀ ਵੱਡਾ ਗੇਟ ਹੈਗਾ ਸਕੂਲ ਹੈਗਾ ਆ, ਲਾਜਪਤ ਰਾਏ ਪਬਲਿਕ ਮਿਡਲ ਸਕੂਲ। ਹੁਣ ਹੋ ਇਹ ਨਰਸਰੀ ਤੋਂ ਅੱਠਵੀਂ ਤੱਕ ਆ ਇਹ। ਪਹਿਲਾਂ ਮੈਂ ਨਰਸਰੀ ਤੋਂ ਲੈ ਕੇ ਪੰਜਵੀਂ ਤੱਕ ਪੜ੍ਹਿਆ ਇੱਥੇ। ਤੇ ਆਹ ਜੀ ਰੋਡ, ਠੀਕ ਆ ਜੀ। ਉਹ ਹੈਗਾ ਇਹ, ਇੱਕ ਮਿੰਟ ਇੱਧਰ ਕਰ ਮੇਰਾ ਭਰਾ ਕੈਮਰਾ। ਉਹ ਹੈਗਾ ਜੈਨ, ਜੈਨ ਪਿੰਡ। ਤੇ ਆਹ ਜੇਮਾ ਹੱਡੀ ਜੀ, ਠੀਕ ਆ ਜੀ। ਆਹ ਜੇਮਾ ਤੇ ਆਹ ਇੱਥੇ ਸਾਡਾ ਪੱਟੀ ਇੱਧਰ ਐਂਟਰ ਹੁੰਦਾ ਪਿਆ ਅੰਦਰ। ਜਦੋਂ ਅਸੀਂ ਵਾਪਸ ਆਏ ਦਿਖਾ ਕੇ ਦੇਖ ਤੁਸੀਂ ਲਿਆ ਆ। ਇੱਧਰ ਰੋਡ ਨਾਲ ਚੱਬਾ ਵਾਲਾ ਨੇ ਜੀ, ਠੀਕ ਆ ਜੀ। ਆਪਾਂ ਇੱਧਰ ਨੂੰ ਨਹੀਂ ਜਾਣਾ ਹੈਗਾ, ਨਹੀਂ ਇੱਧਰ ਨੂੰ ਜਾਣਾ। ਤੇ ਹੁਣ ਚੱਲੇ ਵਾਪਸ ਸੈਦੋ ਪੱਟੀ ਨੂੰ ਫੇਰ ਵਾਪਸ ਉੱਧਰ ਨਿਕਲਦੇ ਸੀ ਬਸੀ ਕਲਾਂ, ਬਸੀ ਕਲਾਂ ਬਿਹਾਰ ਵੱਲ। ਤੇ ਬਿਹਾਰ ਤੋਂ ਸਿੱਧਾ ਹੁੰਦੇ ਸੀ ਢਾਹੇ ਵਾਲਾ, ਢਾਹੇ ਤੋਂ ਅੱਗੇ ਤੁਹਾਨੂੰ ਦਿਖਾਉਂਦੇ ਦੁਸਹਿਰਾ ਗਰਾਊਂਡ, ਜਿੱਥੇ ਦੁਸਹਿਰਾ ਲੱਗਣਾ, ਤੇ ਤੁਹਾਨੂੰ ਦਿਖਾ ਕੇ ਲੈ ਕੇ ਆਉਂਦੇ ਉੱਧਰ ਵੀ ਜਾ ਕੇ ਅਸੀਂ, ਠੀਕ ਆ। ਤੇ ਪੂਰੀ ਵੀਡੀਓ ਇੰਜੋਏ ਜ਼ਰੂਰ ਕਰਿਓ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ। ਤੇ ਹੁਣ ਚੱਲਦੇ ਸੀ ਬਸੀ ਕਲਾਂ, ਜਿੱਥੇ ਐਂਡ ਹੁੰਦਾ ਰੋਡ ਇਹ ਵਾਲਾ, ਆਹ ਜਿੱਥੇ ਰੋਡ ਮੁੱਕਦਾ ਨਾਲ ਉੱਥੇ ਤੱਕ ਜਾਵਾਂਗੇ। ਤੇ ਤੁਹਾਨੂੰ ਦਿਖਾਉਂਦੇ ਦੁਕਾਨਾਂ ਅਸੀਂ ਉਹ ਵਾਲੀਆਂ ਵੀ, ਠੀਕ ਆ ਜੀ। ਦੁਸਹਿਰੇ ਗਰਾਊਂਡ ਵੱਲ ਵੀ ਜਾਂਦੇ ਹਾਂ ਅਸੀਂ। ਆ ਲੈ ਤੇ ਆਹ ਹੈਗਾ ਛੋਟਾ ਸਕੂਲ ਦਾ ਫਰੰਟ, ਫਰੰਟ ਗੇਟ ਜੀ। ਉਹ ਬੈ- ਉਹ ਫਰੰਟ ਬੈਕ ਤੇ ਇਹ ਰੋਡ ਤੱਕ ਦੁਬਾਰਾ ਬਣਨਾ, ਦੇਖੋ ਤੋੜ ਫੋੜ ਕੀਤੀ ਹੋਈ ਹੈ ਬਾਅਦ ਸ਼ਹਿਰ ਦੇ ਪਹਿਲੇ ਵਾਰ ਬਣ ਜਾਣਾ ਇਹ। ਹਾਂਜੀ, ਤੇ ਇੱਕ ਮਿੰਟ, ਅੱਛਾ ਚਲੋ ਚੱਲਦੇ ਅੱਗੇ ਬਾਜ਼ਾਰਾਂ। ਕਹਿੰਦਾ ਮੇਰੀ ਬਣਾ ਦਿਓ ਭੈਣ ਦੇ। ਮੋਹਰ ਆ ਗਈ ਜੀ ਕਾਲੂ ਦੁਕਾਨ, ਬਹੁਤ ਵਧੀਆ ਦੁਕਾਨ ਆ ਤੇ ਚੱਲਦੀ ਕਿਹੜੀ ਦੁਕਾਨ ਆ ਗਈ ਤੇ ਵਧੀਆ ਚੱਲਦੀ ਆ।
ਆ ਦੀਪਾ ਅਗਲਾ।
ਮੇਰਾ ਮੇਰਾ ਭਰਾ ਖੜਾ ਦੀਪਾ ਭਾਈ ਆਪਣਾ, ਮਿਲਦੇ ਆ ਭਾਈ ਨੂੰ ਅਸੀਂ ਜਾ ਕੇ ਅੱਜ।
ਲੱਗਦਾ ਬਾਜ਼ਾਰ ਦੇਖਣ ਆਇਆ ਹੋਣਾ।
ਹਾਂਜੀ, ਆਹ
ਲਓ ਜੀ, ਆਹ ਬੰਦਾ ਪ੍ਰਧਾਨ ਆ ਸਾਡੇ ਪਿੰਡ ਦਾ।
ਹੈ ਆਹ ਦੇਖੋ, ਆ ਬੜੇ ਪੁਰਾਣੇ ਆ, ਆਹ ਦਿਖਾ ਲਓ ਮਾੜਾ ਜਿਹਾ।
ਆ ਵੱਡਾ ਭਰਾ ਆ। ਇਹ ਪੁਰਾਣੀਆਂ ਦੁਕਾਨਾਂ ਪੁਰਾਣੀਆਂ।
ਆਹ ਪੁਰਾਣੇ ਘਰ ਬਣੇ ਹੋਏ ਆ ਸਨ, ਇਹ ਪਾਕਿਸਤਾਨ ਦੇ ਸਮੇਂ ਦੇ ਆ। ਇੱਧਰ ਆਓ।
ਹਨਾ। ਤੇ ਆ ਇੱਥੋਂ ਅਸੀਂ ਗਏ ਸੀਗੇ ਤੁਹਾਨੂੰ ਦਿਖਾਉਣ ਜਦੋਂ ਸਟਾਰਟਿੰਗ ਕੀਤੀ ਸੀ ਅਸੀਂ, ਠੀਕ ਆ। ਤੇ ਅਸੀਂ ਹੁਣ ਦੇਖੋ ਸਾਰਾ ਘੁੰਮ ਕੇ ਫਟਾਫਟ ਤੇ ਇੱਧਰ ਹੀ ਆ ਗਏ ਹਾਂ। ਤੇ ਆ ਸ਼ਿੰਦੂ ਅੰਕਲ ਦੀ ਦੁਕਾਨ ਆ।
ਕਿੱਦਾਂ ਅੰਕਲ ਜੀ?
ਵਧੀਆ। ਵਲੌਗ ਵਲੌਗ ਅੰਕਲ ਜੀ, ਵਲੌਗ ਮੈਂ ਗਿਆ ਵਲੌਗ ਪਿੰਡ ਦਾ। ਹਾਂਜੀ, ਆਹ ਦੁਕਾਨ ਆ ਡਾਕਟਰ ਦੀ, ਮੈਂਟੂ ਅੰਕਲ ਦੀ ਡਾਕਟਰ। ਤੇ ਇੱਥੋਂ ਆ ਬਸ ਗਾਂ ਸ਼ਿਵ ਜੀ, ਸ਼ਿਵ ਜੀ ਦਾ ਮੰਦਿਰ ਆ ਜੀ।
ਬਣਾਵਾ।
ਇਹ ਗਲੀਆਂ ਹੈਗੀਆਂ, ਇਹ ਸਾਰੀਆਂ ਗਲੀਆਂ ਉੱਧਰ ਨੂੰ ਜਾਂਦੀਆਂ ਬੱਸੀ ਕਰਾੜਾ ਇੱਧਰ ਇੱਧਰ ਤੇ ਇੱਧਰ ਸਾਡਾ, ਇੱਧਰ ਸਾਡੇ ਸਾਡੇ ਘਰ ਇੱਧਰ। ਆਹ ਮੇਰਾ ਦੋਸਤ ਹੀ ਆ, ਉਹ ਸਾਡੇ ਨੂੰ ਪਰੇ ਆ ਵੀ ਬੱਸੀ ਕਲਾਂ ਜਾਂਦਾ। ਤੇ ਹੁਣ ਚੱਲਦੇ ਸੀ ਦੁਸਹਿਰੇ ਗਰਾਊਂਡ ਵੱਲ, ਕਿਉਂਕਿ ਆਹ ਰਾਹ ਜਾਂਦਾ ਸਿੱਧਾ ਗਰਾਊਂਡ ਵੱਲ, ਦੁਸਹਿਰੇ ਗਰਾਊਂਡ ਵੱਲ। ਤੇ ਚੱਲਦੇ ਆ, ਉਹਦੇ ਨਾਲ ਬਣੇ ਰਹੋ, ਠੀਕ ਹੈ ਜੀ।
ਹਾਂ, ਕਿੱਦਾਂ?
ਸ਼ਹਿਰ ਦੇ ਤਾਂ ਬੜੀਆਂ ਰੌਣਕਾਂ ਹੁੰਦੀਆਂ, ਸ਼ਹਿਰ 'ਚ ਬਹੁਤ ਰੌਣਕਾਂ ਹੁੰਦੀਆਂ, ਇੱਥੇ ਬਹੁਤ ਰਸ਼ ਹੁੰਦਾ ਦੁਸਹਿਰੇ ਵਾਲੇ ਦਿਨ ਇੱਥੇ। ਤੇ ਹੁਣ ਤਾਂ ਥੋੜ੍ਹਾ ਬਦਲ ਗਿਆ ਕਾਫੀ, ਪਹਿਲਾਂ ਤਾਂ ਬਹੁਤ। ਤੇ ਦੁਕਾਨ ਆ ਜੀ ਅੰਕਲ ਉਹਨਾਂ ਦੀ। ਕਿੱਦਾਂ ਅੰਕਲ ਜੀ? ਠੀਕ ਹੈ ਜੀ। ਆਹ ਦੁਕਾਨ ਬਹੁਤ ਪੁਰਾਣੀ ਅੰਕਲ ਉਹਨਾਂ ਦੀ ਜੀ, ਚੈੱਕ ਕਰਿਓ, ਠੀਕ ਹੈ ਜੀ।
ਆਹੋ, ਉਹਨੂੰ ਕਿਹਾ ਉਹਦੇ ਮੁੰਡੇ ਨੂੰ ਸੱਦਿਆ ਸੀ।
ਤੇ ਚੱਲਦੇ ਹਾਂ ਅੱਗੇ ਦੁਸਹਿਰੇ ਵੱਲ, ਮਤਲਬ ਦੁਸਹਿਰੇ ਗਰਾਊਂਡ ਵੱਲ, ਠੀਕ ਆ ਜੀ। ਤੇ ਸਿੱਧਾ ਰਾਹ ਜਾਂਦਾ ਜੀ ਦੁਸਹਿਰੇ ਵੱਲ ਨੂੰ, ਦੁਸਹਿਰੇ ਗਰਾਊਂਡ ਵੱਲ ਨੂੰ। ਤੇ ਆਹ ਦੋ ਗਲੀਆਂ ਇੱਧਰ ਨੂੰ, ਇੱਕ ਇੱਧਰ ਨੂੰ, ਇੱਕ ਇੱਧਰ ਨੂੰ। ਇੱਕ ਮਿੰਟ, ਤੇ ਆਹ ਦੋ ਗਲੀਆਂ ਆ ਗਏ, ਦੋ ਗਲੀਆਂ ਆ ਗਈਆਂ ਮੂਹਰੇ, ਇੱਕ ਜਾਂਦੀ ਐਂ ਨੂੰ, ਇੱਕ ਜਾਂਦੀ ਐਂ ਨੂੰ। ਇੱਧਰ ਆਹ ਗਲੀ ਬਸੋਲੇ ਨੂੰ ਵੀ ਨਿਕਲ ਜਾਂਦੀ ਆ, ਤੇ ਆਹ ਗਲੀ ਆਪਣੇ ਬਸੀਆ ਨਿਕਲ ਜਾਂਦੀ, ਸਾਡਾ ਪਟਿਆਲਾ ਨਿਕਲ ਜਾਂਦੀ, ਠੀਕ ਆ ਜੀ। ਤੇ ਹੁਣ ਅਸੀਂ ਜਾਣਾ ਦੁਸਹਿਰੇ ਗਰਾਊਂਡ ਵੱਲ, ਤੇ ਉਹ ਸਿੱਧੀ ਆ, ਸਿੱਧਾ ਰੋਡ ਆ ਵਾ। ਤੇ ਬੜੇ ਨਾ ਆ ਵੀ ਪੁਰਾਣਾ ਬਹੁਤ ਦੁਕਾਨ ਬਹੁਤ ਪੁਰਾਣੀ ਹੈ ਜੀ। ਤੇ ਆਹ ਮੰਦਿਰ ਆ ਸ਼ਿਵ ਜੀ ਦਾ, ਮਹਾਦੇਵ ਜਦੋਂ ਹੁੰਦਾ ਨਾ ਸ਼ਿਵਰਾਤਰੀ ਉਦੋਂ ਬਹੁਤ ਰਸ਼। ਅਤੇ ਗੇਮਾਂ ਵੀ ਖੇਡਦੇ ਹਾਂ ਆਪਾਂ ਆ ਕੇ।
ਆ ਜਾ।
ਨਾ ਨਾ, ਆਪਾਂ ਜਾਈਦਾ ਸਵੇਰ ਨੂੰ ਡੇਲੀ। ਤੇ ਆ ਜਾਂਦਾ ਰੋਡ ਜੀ ਬਸੋਲੇ ਵਾਲੀ ਜਾਂਦਾ ਇਹ ਵੀ, ਆਹ ਹੱਦ ਬਟੇ ਜਾਂਦਾ ਆਪਣੇ ਬਸੀ ਆਪਣੇ ਦੁਸਹਿਰੇ ਗਰਾਊਂਡ ਵੱਲ, ਠੀਕ ਆ। ਮੂਹਰੇ ਦੁਸਹਿਰੇ ਗਰਾਊਂਡ ਆ ਜਿੱਥੇ ਦੁਸਹਿਰਾ ਲੱਗਦਾ ਆ। ਤੇ ਮੂਹਰੇ ਪੁਲ ਵੀ ਆ ਗਿਆ ਜਿਹੜਾ ਥੱਲੇ ਚੋਂ ਆਉਂਦਾ ਹੁੰਦਾ ਮੀਂਹਾਂ ਵਿੱਚ। ਕੱਲ੍ਹ ਪਰਸੋਂ ਦੁਸਹਿਰਾ ਆਇਆ ਸੀ, ਵੀਡੀਓ ਆਪਾਂ ਪਾਈ, ਦੇਖ ਲਿਓ ਜਾ ਕੇ ਉਹ ਵੀ, ਕੋਈ ਨਹੀਂ। ਤੇ ਬਣਦੇ ਆ ਤੇ ਵੀਡੀਓ ਵੱਲ ਚੱਲਦੇ ਵੀਡੀਓ ਵੱਲ, ਠੀਕ ਆ ਜੀ। ਤੇ ਆਜੋ ਦੇਖੋ ਪੂਰੀ ਵੀਡੀਓ ਸਾਡੀ, ਤੇ ਸਾਡਾ ਚੈਨਲ ਸਬਸਕ੍ਰਾਈਬ ਵੀ ਕਰ ਦਿਆ ਕਰੋ, ਠੀਕ ਆ। ਗਾਂਹ ਹੋਰ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਵਾਂਗੇ ਅਸੀਂ।
ਦੁਸਹਿਰੇ ਦੀਆਂ ਹੋ ਗਈਆਂ, ਦੀਵਾਲੀ ਦੀਆਂ ਹੋ ਗਈਆਂ ਤੇ ਪਤੰਗਾਂ ਦੀਆਂ ਹੋ ਗਈਆਂ। ਹੋਰ ਵੀ ਨਵੀਂ ਨਵੀਂ ਅਪਡੇਟ ਆਉਂਦੀਆਂ ਰਹਿਣੀਆਂ ਸਾਡੇ ਚੈਨਲ। ਆ ਹੁਣ ਅਸੀਂ ਆ ਗਏ ਹਾਂ ਜੀ ਦੁਸਹਿਰੇ ਗਰਾਊਂਡ ਤੇ, ਪੁਲ ਤੇ, ਜੋ ਕਿ ਦਸ ਪੰਦਰਾਂ ਦਿਨਾਂ ਵਿੱਚ ਸ਼ੁਰੂ ਹੋਣ ਵਾਲੀਆਂ ਝਾਕੀਆਂ। ਤੇ ਆ ਜਾਂਦਾ ਰੋਡ ਆਪਣੇ ਗਰਾਊਂਡ ਵੱਲ ਨੂੰ, ਸੱਜਪੱਟੀ ਗਰਾਊਂਡ ਇੱਧਰ ਉੱਧਰ ਜਾਂਦਾ। ਤੇ ਮੋਹਰੇ ਆ ਗਿਆ ਹੁਣ ਪੁਲ ਬੱਸੀ ਕਲਾਂ ਦਾ। ਤੇ ਇਹ ਇਹ ਹੋ ਗਿਆ ਸਾਲ ਕੁ ਹੋ ਗਿਆ ਬਣੇ ਨੂੰ। ਪਹਿਲਾਂ ਤਾਂ ਚੋ ਬੱਚੀ ਨਾਲ ਘਿਆਣਾ ਬਣਦਾ ਸੀਗਾ ਸੱਦੇ ਵੱਦੇ, ਹੁਣ ਤਾਂ ਬਣ ਗਿਆ ਜੀ ਨਵਾਂ ਪੁਲ। ਆ ਹੁਣ ਅਸੀਂ ਆ ਗਏ ਹਾਂ ਦੁਸਹਿਰੇ ਦੇ ਗਰਾਊਂਡ ਦੇ ਪਿੱਛੇ ਥੋੜ੍ਹਾ ਜਿਹਾ, ਤੇ ਆਹ ਪੁਲ ਵਾ ਸੀਗਾ ਬੱਸੀ ਕਲਾਂ ਵਾਲਾ। ਇੱਧਰ ਦੇਖੋ ਚੋ ਵਾਲਾ ਥੱਲੇ ਆਉਂਦਾ ਹੁੰਦਾ, ਪਿੰਡ ਦਾ ਚੋ ਆ। ਠੀਕ ਆ, ਥੋੜ੍ਹਾ ਹੈਗਾ ਜੰਗਲੀ ਟਾਈਪ ਜਿਹਾ ਹੀ ਆ। ਤੇ ਅਸੀਂ ਉੱਧਰ ਰਹਿੰਦੇ ਆ, ਉਹਦੇ ਕੁੱਲੀਆਂ ਮਤਲਬ ਗੁੱਜਰਾਂ ਦੀਆਂ। ਤੇ ਅੱਗੇ ਉਹ ਬੋੜੀ ਮਹਾਰਾਜ ਦਾ ਜਗ੍ਹਾ ਹੈ ਮੰਦਰ। ਤੇ ਹੁਣ ਅਸੀਂ ਜਾਂਦੇ ਹਾਂ ਆਪਣੀ ਗਰਾਊਂਡ ਵੱਲ, ਤੁਹਾਨੂੰ ਗਰਾਊਂਡ ਦਿਖਾਉਣੀ ਮੈਂ। ਉਹ ਭੱਠਾ ਜੀ, ਪਤਾ ਨਹੀਂ ਕਿ ਕਿਹਦਾ ਆ ਹੈਗਾ ਭੱਠਾ। ਅੱਗੇ ਮੋਹਰੇ ਸੈਂਟ ਸੋਜਰ ਕਾਲਜ ਆ। ਮੈਂ ਚੱਕਾ ਨਹੀਂ। ਹੁਣ ਅਸੀਂ ਆ ਚੁੱਕੇ ਆ ਜੀ ਗਰਾਊਂਡ ਵਿੱਚ, ਮਤਲਬ ਗਰਾਊਂਡ ਦੇ ਰਾਹ 'ਚ ਆ ਗਏ, ਗਰਾਊਂਡ ਆ ਗਈ ਮੂਹਰੇ। ਬਣੇ ਰਹੋ ਵੀਡੀਓ ਦੇ ਨਾਲ। ਤੇ ਸਾਡੇ ਪਿੰਡ ਦੀ ਗਰਾਊਂਡ ਆ ਜੀ। ਇੱਥੇ ਅਸੀਂ ਪਹਿਲਾਂ ਖੇਡਦੇ ਨੇ ਕਾਫੀ, ਹੁਣ ਤਾਂ ਥੋੜ੍ਹਾ ਬੰਦ ਕਰਤਾ, ਕਰਨ ਦਿਲ ਜਿਹਾ ਨਹੀਂ ਕਰਦਾ ਰਹਿੰਦਾ ਹੁਣ। ਮੈਚ ਲਾਈ ਬੈਠੇ ਆ ਮੁੰਡੇ, ਅਸੀਂ ਐਂ ਜੀ ਹੋ ਜਾਂਦੇ ਆ। ਹੁਣ ਅਸੀਂ ਆ ਗਏ ਆਪਣੇ ਘਰ ਵਾਪਸ, ਕਿਉਂਕਿ ਥੱਕ ਹੋ ਗਿਆ ਸਾਡੇ ਕੋਲ ਬਹੁਤ। ਸਾਡੀ ਵੀਡੀਓ ਚੰਗੀ ਲੱਗੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਵਧੀਆ ਵਧੀਆ ਵਿਊ ਲਿਆਓ। ਅੱਗੇ ਹੋਰ ਵੀਡੀਓ ਦੇਖਣ ਵਾਸਤੇ ਸਬਸਕ੍ਰਾਈਬ ਕਰ ਲਓ ਚੈਨਲ ਸਾਡਾ Sehaj Pb zero ਸੱਤ। ਤੇ ਚੱਲਦੇ ਹਾਂ ਤੁਹਾਨੂੰ ਆਪਣੇ ਟਾਟਾ ਬਾਏ ਬਾਏ।